ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਜਿਸ ਦਾ ਨਾਮ ਹੈਗਾ it's Komal life, ਮਤਲਬ ਮੈਂ ਕੋਮਲ ਹਾਂ। ਐਂਡ ਤੁਹਾਡਾ ਮੇਰੇ ਸੈਕਿੰਡ ਵਲੌਗ ਦੇ ਵਿੱਚ ਸਵਾਗਤ ਹੈ। ਡੇਲੀ ਵਲੌਗ ਦੇ ਵਿੱਚ, ਮਤਲਬ ਇਹ ਸੈਕਿੰਡ ਵਲੌਗ ਹੋ ਗਿਆ ਡੇਲੀ ਵਲੌਗ ਦੇ ਵਿੱਚ ਜਿਹੜਾ ਹੁੰਦਾ। ਤੇ ਅੱਜ ਆਪਾਂ ਰੈਡੀ ਸ਼ੈਡੀ ਹੋ ਗਏ ਆ ਤੇ ਚੱਲਦੇ ਆ ਕੰਮ ਤੇ, ਫਿਰ ਕਰਾਂਗੇ ਵਲੌਗ ਨੂੰ ਕੰਟੀਨਿਊ। ਦੇਖੋ, ਅੱਜ ਮੈਂ ਪਰੌਂਠਾ ਮੰਗਾਇਆ ਸੀ ਬਹਾਦਰਾਂ ਤੋਂ, ਇੰਨੀਆਂ ਮਿਰਚਾਂ ਪਾ ਕੇ ਦੇਤੀਆਂ, ਮੇਰੇ ਤੇ ਭੜਾਸ ਕੱਢ ਰਹੇ ਸੀ। ਇੰਨੀਆਂ ਮਿਰਚਾਂ ਬਹੁਤ ਨੇ। ਚਲੋ ਰੋਟੀ ਖਾਣ ਚੱਲਦੇ ਹਾਂ ਹੁਣ, ਕਿਉਂਕਿ ਲੰਚ ਟਾਈਮ ਹੋ ਗਿਆ ਵਾ। ਚਲੋ, ਅੱਜ ਬਣਿਆ ਦਾਲ ਚੌਲ ਤੇ ਰੋਟੀ, ਸਵਾਦ ਆ।
ਅੱਜ ਬਹਾਦਰਾਂ ਨੇ 3-4 ਵਜੇ ਹੀ ਪੁਲਾਓ ਬਣਾਏ ਹੋਏ ਸੀ, ਮਤਲਬ ਕਿ ਉਹ ਆਪਣੀ ਭਾਸ਼ਾ 'ਚ ਇਹਨਾਂ ਨੂੰ ਪੁਲਾਓ ਕਹਿੰਦੇ ਨੇ। ਸੋ ਮੈਂ ਟਰਾਈ ਕੀਤਾ ਸੀ ਤੇ ਸਾਡੇ ਬਹਾਦਰ ਨੇ ਇਸ ਚੌਲਾਂ ਨੂੰ ਨਾਮ ਦਿੱਤਾ ਸੀ ਕੌਆ ਬਿਰਿਆਨੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਸੀ।
ਅੱਜ ਮਿੱਟੀ ਨਹੀਂ ਉੱਡ ਰਹੀ, ਬਟ ਆਪਾਂ ਪਿੱਛੇ ਪਿੱਛੇ ਤੁਰ ਰਹੇ ਹਾਂ, ਕਿਉਂਕਿ ਟੈਂਕ ਦੇ ਨਾਲ ਨਾ ਜਿਹੜੇ ਉਹ ਪਾਣੀ ਡੋਲ੍ਹ ਰਹੇ ਨੇ, ਇਹਦੇ ਤੇ ਛਿੱਟੇ ਪਾ ਰਹੇ ਨੇ, ਜਿਹਦੇ ਕਰਕੇ ਮਿੱਟੀ ਉੱਡਣੀ ਬਹਿ ਜਾਏਗੀ। ਮੈਂ ਇਹ ਕਹਿ ਰਹੀ ਸੀ ਕਿ ਬਾਅਦ ਚ ਨੂੰ ਨਹੀਂ ਉੱਡੇਗੀ, ਗਿੱਲਾ ਗਿੱਲਾ ਕਰ ਰਹੇ ਨੇ ਉਹ ਮਿੱਟੀ ਨੂੰ, ਮਿੱਟੀ ਨੂੰ ਬਿਠਾ ਰਹੇ ਨੇ। ਹੁਣ ਜਿੱਥੋਂ ਜਿੱਥੇ ਪਾਣੀ ਪਊਗਾ ਉੱਥੇ ਤਾਂ ਉੱਡੀ ਜਾਊਗੀ। ਹੁਣ ਨਾਲ ਨਾਲ, ਹੁਣ ਇਹ ਸਾਡੀ ਗਲਤੀ ਹੈ ਕਿ ਅਸੀਂ ਨਾਲ ਨਾਲ ਤੁਰ ਰਹੇ ਹਾਂ, ਇਹ ਉਹਨਾਂ ਦੀ ਥੋੜ੍ਹੀ ਗਲਤੀ ਆ।
ਘਰ ਆ ਕੇ ਫਰੈਸ਼ ਫਰੂਸ਼ ਹੋ ਕੇ ਰੋਟੀ ਪਾਣੀ ਖਾ ਕੇ ਮੈਂ ਖੇਡੀ ਗੁਆਂਢੀਆਂ ਦੇ ਬੱਚਿਆਂ ਨਾਲ badminton, ਤੇ ਸਾਡੀ ਚਿੜੀ ਡਿੱਗ ਗਈ ਸੀ ਬਾਥਰੂਮਾਂ ਦੇ ਛੱਤ ਉੱਪਰ, ਤੇ ਅਸੀਂ ਭੇਜਿਆ ਆਪਣਾ ਸਿਪਾਹੀ ਚਿੜੀ ਲਾਹੁਣ ਦੇ ਲਈ। ਤੇ ਚਿੜੀ ਚੁੜੀ ਲਾਹ ਕੇ ਫਿਰ ਮੈਂ ਆ ਗਈ ਸੀ ਘਰੇ, ਕਿਉਂਕਿ ਮੇਰੇ ਪਤੀ ਦੇਵ ਨੇ ਖਾਣੀ ਸੀ ਰੋਟੀ ਹਜੇ, ਤੇ ਉਹਨਾਂ ਦੀ ਡਿਮਾਂਡ ਸੀ ਕਿ ਮੈਗੀ ਬਣਾਈ ਜਾਵੇ। ਸੋ ਮੈਂ ਬਣਾਈ ਸੀ ਮੈਗੀ, ਜੋ ਕਿ ਬਹੁਤ ਟੇਸਟੀ ਬਣੀ ਸੀ।